ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸਾਖੀ ਜੀ, ਚੰਗੇ ਮੰਦੇ ਲੋਕਾਂ ਨੂੰ ਵੇਖਣ ਦਾ ਗੁਰੂ ਜੀ ਦਾ ਅਲੌਕਿਕ ਨਜ਼ਰੀਆ। ਲੋਕਾਂ ਦਾ ਉਧਾਰ ਕਰਦੇ ਕਰਦੇ ਜਗਨਨਾਥਪੁਰੀ ਨੂੰ ਜਾਂਦੇ ਹੋਏ ਗੁਰੂ ਜੀ ਤੇ ਭਾਈ ਮਰਦਾਨਾ ਨੇ ਇੱਕ ਪਿੰਡ ਤੋਂ ਬਾਹਰ ਠਿਕਾਣਾ ਕੀਤਾ ਤੇ ਭਜਨ ਬੰਦਗੀ ਦੇ ਵਿੱਚ ਜੁੜ ਗਏ। ਭਜਨ ਬੰਦਗੀ ਉਪਰੰਤ ਭਾਈ ਜੀ ਨੇ ਗੁਰੂ ਜੀ ਨੂੰ ਪੁੱਛਿਆ, ਜੇ ਆਗਿਆ ਹੋਵੇ ਤਾਂ ਮੈਂ ਪਿੰਡ ਦੇ ਵਿੱਚ ਜਾ ਕੇ ਭੋਜਨ ਆਦਿ ਕਰ ਆਵਾਂ। ਤਾਂ ਗੁਰੂ ਜੀ ਨੇ ਆਗਿਆ ਦੇ ਦਿੱਤੀ ਤੇ ਨਾਲ ਹੀ ਚੌਕੰਨੇ ਰਹਿਣ ਲਈ ਤਾੜਨਾ ਵੀ ਕਰ ਦਿੱਤੀ। ਉਸ ਪਿੰਡ ਦੇ ਲੋਕ ਐਨੇ ਬੇਲਿਹਾਜ਼, ਮੂਰਖ ਅਤੇ ਕਪੱਤੇ ਸਨ ਕਿ ਮਰਦਾਨਾ ਜੀ ਨੂੰ ਬੁਰਾ ਭਲਾ ਵੀ ਇਸ ਹੱਦ ਤੱਕ ਕਿਹਾ, ਤੁਸੀਂ ਸਾਧਾਂ ਸੰਤਾਂ ਨੇ ਕੀ ਗੰਦ ਪਾਇਆ ਹੋਇਆ ਹੈ, ਸਾਡੇ ਪਿੰਡ ਦੀ ਜੂਹ ਛੱਡ ਕੇ ਦੌੜ ਜਾਓ ਤਾਂ ਸਾਡੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਇੱਥੋਂ ਤੱਕ ਕਿ ਉਹਨਾਂ ਨੇ ਮਰਦਾਨੇ ਦੇ ਮਗਰ ਕੁੱਤੇ ਵੀ ਪਾ ਦਿੱਤੇ ਤੇ ਗਾਲ੍ਹਾਂ ਵੀ ਕੱਢੀਆਂ। ਅੰਨ ਪਾਣੀ ਤਾਂ ਕੀ ਛਕਾਉਣਾ ਸੀ, ਭਾਈ ਮਰਦਾਨਾ ਨੇ ਉਹਨਾਂ ਤੋਂ ਮਸਾਂ ਆਪਣਾ ਪਿੱਛਾ ਛੁਡਵਾਇਆ ਤੇ ਵਾਪਸ ਪਹੁੰਚ ਕੇ ਸਾਰੀ ਵਿਆਖਿਆ ਗੁਰੂ ਜੀ ਨੂੰ ਸੁਣਾਈ। ਇਹ ਸੁਣ ਕੇ ਗੁਰੂ ਜੀ ਮੁਸਕਰਾਉਣ ਲੱਗੇ। ਉਧਰ ਪਿੰਡ ਦੇ ਕੁਝ ਲੋਕ ਗੁਰੂ ਜੀ ਵੱਲ ਆਉਂਦੇ ਨਜ਼ਰ ਆਏ। ਗੁਰੂ ਜੀ ਨੇ ਮੁਸਕਰਾਉਂਦੇ ਹੋਏ ਆਖਿਆ, ਮਰਦਾਨਿਆ, ਤੇਰੇ ਮਿੱਤਰ ਤਾਂ ਇੱਥੇ ਵੀ ਪਹੁੰਚ ਗਏ ਹਨ। ਮਰਦਾਨੇ ਨੇ ਹੱਸ ਕੇ ਕਿਹਾ ਕਿ ਹੁਣ ਮੈਂ ਆਪਣੇ ਮਾਲਕ ਦੇ ਕੋਲ ਹਾਂ, ਹੁਣ ਮੈਨੂੰ ਕਿਸੇ ਦਾ ਡਰ ਨਹੀਂ। ਐਨੇ ਨੂੰ ਉਹ ਲੋਕ ਗੁਰੂ ਜੀ ਕੋਲ ਪਹੁੰਚ ਗਏ ਅਤੇ ਕਹਿਣ ਲੱਗੇ, ਸਾਡੇ ਪਿੰਡ ਦੀ ਹੱਦ ਛੱਡ ਕੇ ਦੌੜ ਜਾਓ, ਨਹੀਂ ਤਾਂ ਸਾਡੇ ਤੋਂ ਬੁਰਾ ਕੋਈ ਨਹੀਂ ਹੋਵੇਗਾ।
ਗੁਰੂ ਜੀ ਨੇ ਅੱਗੋਂ ਉੱਤਰ ਦਿੱਤਾ, "ਭਲੇ ਮਾਨਸੋ, ਸਾਡੀ ਚਿੰਤਾ ਨਾ ਕਰੋ। ਅਸੀਂ ਕਿਹੜਾ ਇੱਥੇ ਵਸਣ ਆਏ ਹਾਂ। ਸਾਡੀ ਇਹੀ ਅਰਦਾਸ ਹੈ ਕਿ ਤੁਸੀਂ ਇੱਥੇ ਸਦਾ ਵਸਦੇ ਰਹੋ।" ਇਹ ਕਹਿ ਕੇ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਨਾਲ ਲੈ ਕੇ ਤੁਰਦੇ ਬਣੇ ਅਤੇ ਕਿਸੇ ਹੋਰ ਪਿੰਡ ਦੇ ਬਾਹਰ ਜਾ ਕੇ ਡੇਰਾ ਲਾਇਆ ਅਤੇ ਕੀਰਤਨ ਦੇ ਵਿੱਚ ਜੁੜ ਗਏ। ਜਦੋਂ ਉਸ ਪਿੰਡ ਦੇ ਲੋਕਾਂ ਨੂੰ ਪਤਾ ਲੱਗਿਆ ਤਾਂ ਉਹ ਹੁੰਮ ਹੁਮਾ ਕੇ ਗੁਰੂ ਜੀ ਪਾਸ ਪਹੁੰਚ ਗਏ ਅਤੇ ਮੱਥਾ ਟੇਕ ਕੇ ਉੱਥੇ ਕੀਰਤਨ ਸੁਣਨ ਲਈ ਬੈਠ ਗਏ। ਕੀਰਤਨ ਦੀ ਸਮਾਪਤੀ ਉੱਤੇ ਉਹਨਾਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਸਾਡੇ ਪਿੰਡ ਦਰਸ਼ਨ ਦੇ ਕੇ ਸੇਵਾ ਕਰਨ ਦਾ ਮੌਕਾ ਦਿਓ। ਜਦ ਗੁਰੂ ਜੀ ਨੇ ਪਿੰਡ ਜਾਣ ਤੋਂ ਨਾਂਹ ਕਰ ਦਿੱਤੀ ਤਾਂ ਪਿੰਡ ਵਾਲੇ ਕਈ ਪ੍ਰਕਾਰ ਦੇ ਭੋਜਨ ਤਿਆਰ ਕਰਕੇ ਪਿੰਡ ਤੋਂ ਬਾਹਰ ਹੀ ਲੈ ਆਏ। ਚੰਗੇ ਸੁਆਦ ਭੋਜਨ ਛਕ ਕੇ ਭਾਈ ਮਰਦਾਨਾ ਬਹੁਤ ਖੁਸ਼ ਹੋਇਆ ਤਾਂ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਕੁਝ ਦਿਨ ਹੋਰ ਇਸ ਪਿੰਡ ਦੇ ਵਿੱਚ ਠਹਿਰੀਏ। ਕੁਝ ਦਿਨ ਠਹਿਰਨ ਉਪਰੰਤ ਜਦ ਗੁਰੂ ਜੀ ਨੇ ਅਤੇ ਭਾਈ ਮਰਦਾਨਾ ਜੀ ਉੱਥੋਂ ਚੱਲਣ ਲੱਗੇ ਤਾਂ ਗੁਰੂ ਜੀ ਬੋਲੇ, "ਇਸ ਪਿੰਡ ਦੇ ਲੋਕ ਉੱਜੜ ਜਾਣ।" ਭਾਈ ਮਰਦਾਨਾ ਜੀ ਕਹਿਣ ਲੱਗੇ, "ਮਹਾਰਾਜ, ਮੈਂ ਇਹ ਸਮਝ ਕੇ ਅਸਮਰੱਥ ਹਾਂ ਕਿ ਭੈੜੇ ਪਿੰਡ ਦੇ ਭੈੜੇ ਲੋਕਾਂ ਨੂੰ ਅਸੀਸ ਦਿੱਤੀ ਅਤੇ ਇਹਨਾਂ ਭਲੇ ਪੁਰਸ਼ਾਂ ਨੂੰ ਇਹ ਕਠੋਰ ਬਚਨ ਕਿਉਂ? ਮੈਨੂੰ ਜ਼ਰੂਰ ਸਮਝਾਓ ਕਿ ਆਪ ਜੀ ਵੱਲੋਂ ਅਜਿਹਾ ਕਰਨ ਦੇ ਕੀ ਕਾਰਨ ਹਨ?" ਗੁਰੂ ਜੀ ਨੇ ਸਮਝਾਇਆ, ਉਹ ਮਲੀਨ ਬੁੱਧੀ ਵਾਲੇ ਲੋਕ ਆਪਣੇ ਪਿੰਡ ਵਿੱਚ ਵੱਸਦੇ ਹੀ ਠੀਕ ਹਨ। ਜਿਵੇਂ ਗੰਦਗੀ ਇੱਕ ਥਾਂ ਪਈ ਹੀ ਠੀਕ ਹੁੰਦੀ ਹੈ, ਜੇ ਖਿੱਲਰ ਜਾਵੇ ਤਾਂ ਬਦਬੂ ਹੀ ਖਿਲਾਰਦੀ ਹੈ। ਇਸ ਦੇ ਉਲਟ ਭਲੇ ਅਤੇ ਸਾਊ ਪੁਰਸ਼ ਜਿਵੇਂ ਜਿੱਥੇ ਹੀ ਜਾਣਗੇ, ਉਸ ਥਾਂ ਦੇ ਲੋਕਾਂ ਨੂੰ ਆਪਣੇ ਗੁਣਾਂ ਦੇ ਖੁੱਲ੍ਹੇ ਗੱਫੇ ਵੰਡਣਗੇ ਅਤੇ ਉਹਨਾਂ ਦੇ ਸਾਊ ਪਣ ਦੇ ਵਿੱਚ ਸਹਾਈ ਹੋਣਗੇ ਅਤੇ ਆਪਣੇ ਵਰਗਾ ਹੀ ਬਣਾ ਲੈਣਗੇ। ਗੁਰੂ ਜੀ ਦੀ ਇਹ ਅਲੌਕਿਕ ਸੋਚ ਸੁਣ ਕੇ ਭਾਈ ਮਰਦਾਨਾ ਜੀ ਹੱਕੇ-ਬੱਕੇ ਰਹਿ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।